ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਦਿਨ ਚੱਲਦੇ ਆ ਸੋਗਮਈ, ਜਿੱਥੇ ਆਪ ਨੂੰ ਭਲੀ ਪ੍ਰਕਾਰ ਪਤਾ ਇਸ ਪਾਵਨ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਸੇਵਾ ਤੇ ਸਿਮਰਨ ਦਾ ਕੁੰਭ ਲੱਗਦਾ ਹੈ। ਉੱਥੇ ਐਤਕੀ ਸਮੁੱਚੀ ਗੁਰੂ ਘਰ ਦੀ ਕਮੇਟੀ ਪ੍ਰਬੰਧਕਾਂ ਨੇ ਉਪਰਾਲਾ ਕੀਤਾ ਹੈ, ਜਿੱਥੇ ਪਾਵਨ ਸਥਾਨ ਦੀ ਸੇਵਾ ਚੱਲਦੀ ਹੈ, ਜਿੱਥੇ ਇਕੋਤਰੀ ਸਮਾਗਮ ਹੁੰਦਾ ਹੈ, ਉੱਥੇ ਭਾਈ ਐਤਕੀ ਇਸ ਪਾਵਨ ਸਥਾਨ ਤੇ ਖੰਡੇ ਬਾਟੇ ਦਾ Amrit sanchaar ਵੀ ਹੋ ਰਿਹਾ ਭੋਗਾਂ ਤੋਂ ਬਾਅਦ ਵਿੱਚ। ਬੇਨਤੀ ਹੈ, ਗੁਰਬਾਣੀ ਦੀ ਪੰਕਤੀ ਹੈ, ਪ੍ਰਾਣੀ ਆਇਓ ਲਾਹਾ ਲੈਣ, ਲੱਗਾ ਕੇ ਤੁਕ ਪਕੜੀ ਸਭ ਮੁਕਤੀ ਚੱਲੀ ਲੈਣ। ਆਪਣੀਆਂ ਸ਼ਹੀਦਾਂ ਸਿੰਘਾਂ ਦੀਆਂ ਯਾਦਾਂ ਮਨਾਈਆਂ ਤਾਂ ਫਾਇਦਾ ਹੈ ਜੇ ਆਪਾਂ ਗੁਰੂ ਵਾਲੇ ਬਣ ਕੇ ਨਾਮ ਦੇ ਅਭਿਆਸੀ ਬਣੀਏ।
ਕਹਿਣ ਦਾ ਮਤਲਬ ਇਹ ਹੈ
ਵੀ ਖੰਡੇ ਬਾਟੇ ਦਾ Amrit sanchaar ਹੋ ਰਿਹਾ। ਕਮੇਟੀ ਪ੍ਰਬੰਧਕਾਂ ਦਾ ਉਪਰਾਲਾ ਹੁੰਦਾ ਹੈ ਅਸਥਾਨ ਦੇ ਕਾਰੋਬਾਰ ਨੂੰ ਵਧਾਉਣਾ, ਮਾਇਆ ਸਾਂਭ ਕੇ ਰੱਖਣੀ, ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜਨਾ, ਇਹੀ ਹੁੰਦਾ। ਗੁਰੂ ਘਰ ਦੀ ਸੇਵਾ ਚੱਲਣੀ ਚਾਹੀਦੀ ਹੈ, ਜਿਵੇਂ ਮਾਇਆ ਸੰਗਤ ਦਿੰਦੀ ਹੈ ਉਵੇਂ ਲੱਗਣੀ ਚਾਹੀਦੀ ਹੈ। ਤੇ ਭਾਈ ਬੇਨਤੀ ਹੈ, ਆਪ ਨੂੰ ਭਲੀ ਪ੍ਰਕਾਰ ਪਤਾ ਹੈ ਕਿ ਹਰ ਸਾਲ ਦੇ ਤਰ੍ਹਾਂ ਆਪਾਂ ਲਾਹੇ ਲੈਂਦੇ ਹਾਂ ਆਪਣੇ ਨਗਰ ਦੇ ਵਿੱਚ ਜਪ ਤਪ ਸਿਮਰਨ ਬੰਦਗੀ, ਉੱਚ ਕੋਟੀ ਦੇ ਮਹਾਤਮਾ ਆਉਂਦੇ ਰਹੇ, ਪਰ ਕੇਵਲ ਤੇ ਕੇਵਲ ਹੋਰ ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਹੋਊਗੀ। ਪੰਜ ਪਿਆਰੇ ਪਾਵਨ ਸਥਾਨ ਤੇ ਆਉਣਗੇ, ਖੰਡੇ ਬਾਟੇ ਦਾ Amrit sanchaar ਹੋਊਗਾ। ਜਿਹੜੇ ਪ੍ਰਾਣੀ ਗੁਰੂ ਸਾਹਿਬ ਦੇ ਚਰਨਾਂ ਨਾਲੋਂ ਦੂਰ ਨੇ, ਉਹ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜਨਗੇ, ਵੱਡਾ ਪੁੰਨ ਹੈ। ਸੰਗਤਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਭਾਈ ਅੰਮ੍ਰਿਤ ਛਕਣਾ ਜਿਨ੍ਹਾਂ ਦੇ ਮਨ ਬਣੇ ਆ, ਛਕਿਓ ਉਹ। ਇੱਥੇ ਕੋਈ ਜ਼ੋਰ ਨਹੀਂ ਹੈ, ਇੱਥੇ ਕੋਈ ਧੱਕਾ ਨਹੀਂ ਹੈ। ਇਹ ਨਾ ਹੋਵੇ ਇੱਥੋਂ ਛਕ ਕੇ ਜਾਓ ਤੇ ਕਿਰਪਾਨ ਕਿੱਲੇ ਤੇ ਹੋਵੇ, ਇੱਥੋਂ ਛਕ ਕੇ ਜਾਓ ਤੇ ਆਪਾਂ ਠੇਕੇ ਤੇ ਹੋਈਏ। ਕਿਉਂ? ਜਿਹੜਾ ਬੰਦੇ ਦਾ ਅੰਦਰ ਆ ਨਾ ਜੀਭ ਦਾ ਰਸ, ਜਿਹੜੇ ਬੰਦੇ ਨੂੰ ਲੱਗਾ ਵਾ, ਉਹ ਕਦੀ ਹੌਲੀ ਹੌਲੀ ਛੁੱਟਦਾ ਹੈ। ਨਾਮ ਦਾ ਅਭਿਆਸ ਕਰੋ। ਜਦੋਂ ਵਾਹਿਗੁਰੂ ਪਰਮੇਸ਼ਰ ਦਾ ਬੰਦਾ ਨਾਮ ਜਪਦਾ, ਭਗਤੀ ਕਰਦਾ ਹੈ, ਉਹ ਵਾਹਿਗੁਰੂ ਪਰਮੇਸ਼ਰ ਆਪੇ ਕਿਰਪਾ ਕਰਦਾ ਹੈ। ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕਰੀਏ ਨਿੱਤਾ ਪ੍ਰਤੀ ਕਿ ਮਹਾਰਾਜ ਕਿਰਪਾ ਕਰੋ, ਆ ਮਨੁੱਖਾ ਜਨਮ ਤੁਹਾਡੀ ਕਿਰਪਾ ਨਾਲ ਪ੍ਰਾਪਤ ਹੋਇਆ ਹੈ। ਖੰਡੇ ਬਾਟੇ ਦੀ ਪਾਉਲ ਦੇ ਕੇ ਨਾਮ ਦੇ ਅਭਿਆਸੀ ਬਣੋ, ਗੁਰਬਾਣੀ ਕੰਠ ਕਰੋ। ਘੱਟ ਤੋਂ ਘੱਟ 7 ਬਾਣੀਆਂ ਕੰਠ ਹੋਣੀਆਂ ਚਾਹੀਦੀਆਂ, ਬੇਅੰਤ ਗੁਰਬਾਣੀ ਬੰਦੇ ਦੀ ਕੰਠ ਹੋਣੀ ਚਾਹੀਦੀ ਹੈ।